ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨਿਰੰਕਾਰ ਨੇ ਸਾਨੂੰ ਮਨੁੱਖਾ ਦੇਹੀ ਦੇ ਕੇ ਇਸ ਮਾਤ ਲੋਕ ਤੇ ਭੇਜਿਆ ਹੈ। ਦੁਨੀਆ ਤੇ ਹਰੇਕ ਮਨੁੱਖ ਨੂੰ ਜ਼ਿੰਦਗੀ ਜਿਉਣ ਵਾਸਤੇ ਰੋਟੀ, ਕੱਪੜਾ ਤੇ ਮਕਾਨ ਚਾਹੀਦਾ ਹੈ। ਹੁਣ ਇਹ ਰੋਟੀ, ਕੱਪੜਾ ਤੇ ਮਕਾਨ ਕਈ ਲੋਕਾਂ ਦੇ ਕੋਲ ਤਾਂ ਬਹੁਤ ਵਧੀਆ ਹੈ। ਇਹ ਲੋਕ ਬਹੁਤ ਵਧੀਆ ਵੱਡੇ ਵੱਡੇ ਮਹਿਲਾਂ ਵਰਗੇ ਘਰਾਂ ਵਿੱਚ ਰਹਿੰਦੇ ਹਨ, ਬਹੁਤ ਵਧੀਆ ਬ੍ਰਾਂਡਡ ਕੱਪੜੇ ਪਾਉਂਦੇ ਹਨ, ਬਹੁਤ ਵਧੀਆ 36 ਪ੍ਰਕਾਰ ਦੇ ਭੋਜਨ ਖਾਂਦੇ ਹਨ। ਪਰ ਕਈ ਲੋਕਾਂ ਦੇ ਕੋਲ ਇਹੀ ਚੀਜ਼ਾਂ ਕੇਵਲ ਗੁਜ਼ਾਰਾ ਕਰਨ ਜੋਗੀਆਂ ਹੀ ਹੁੰਦੀਆਂ ਹਨ, ਜਿਸ ਨੂੰ ਆਪਾਂ ਮਿਡਲ ਕਲਾਸ ਦੇ ਲੋਕ ਵੀ ਕਹਿ ਦਿੰਦੇ ਹਾਂ। ਕਈ ਲੋਕ ਇਸ ਤੋਂ ਵੀ ਥੱਲੇ ਹਨ, ਜਿਹੜੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਹਨ। ਹੁਣ ਇਹਨਾਂ ਗੱਲਾਂ ਦੇ ਬਾਰੇ ਅੱਜ ਕੱਲ੍ਹ ਹਰੇਕ ਬੰਦੇ ਨੂੰ ਹੀ ਪਤਾ ਹੈ, ਪਰ ਜੋ ਅਸਲੀ ਮੁੱਦੇ ਦੀ ਗੱਲ ਹੈ ਕਿ ਰੱਬ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ। ਬੰਦਾ ਹੀ ਉਹ ਹੈ ਜੋ ਮਹਿਲਾਂ ਵਿੱਚ ਰਹਿ ਰਿਹਾ ਹੈ, ਬੰਦਾ ਹੀ ਉਹ ਹੈ ਜੋ ਝੁੱਗੀਆਂ ਝੋਂਪੜੀਆਂ ਵਿੱਚ ਰਹਿ ਰਿਹਾ ਹੈ। ਹੁਣ ਰੱਬ ਨੇ ਬੰਦੇ ਬੰਦੇ ਵਿੱਚ ਇੰਨਾ ਫਰਕ ਕਿਉਂ ਰੱਖਿਆ ਹੈ? ਕੀ ਰੱਬ ਦੀ ਕਿਸੇ ਬੰਦੇ ਦੇ ਨਾਲ ਦੁਸ਼ਮਣੀ ਹੈ ਜੋ ਉਸ ਬੰਦੇ ਨੂੰ ਝੁੱਗੀ ਝੌਂਪੜੀ ਦੇ ਵਿੱਚ ਪੈਦਾ ਕਰ ਦਿੰਦਾ ਹੈ ਤੇ ਜਿਸ ਬੰਦੇ ਨਾਲ ਦੋਸਤੀ ਹੈ ਉਸ ਬੰਦੇ ਨੂੰ ਮਹਿਲਾਂ ਵਿੱਚ ਜਨਮ ਦੇ ਦਿੰਦਾ ਹੈ? ਇਸ ਗੱਲ ਉੱਪਰ ਦਾਸ ਦੀ ਇੱਕ ਬੜੇ ਗੁਣੀ ਗਿਆਨੀ ਬੰਦੇ ਨਾਲ ਚਰਚਾ ਹੋਈ। ਉਹ ਬੰਦਾ maskeen ਜੀ ਨੂੰ ਬਹੁਤ ਸੁਣਦਾ ਸੀ। ਹੋਰ ਵੀ ਉਸਨੇ ਬਹੁਤ ਧਾਰਮਿਕ ਕਿਤਾਬਾਂ ਪੜ੍ਹੀਆਂ ਹੋਈਆਂ ਸਨ। ਗੁਰਬਾਣੀ ਦੇ ਵੀ ਬਹੁਤ ਟੀਕੇ, ਭਾਵ ਅਰਥ ਪੜ੍ਹੇ ਹੋਏ ਸਨ। ਜਦੋਂ ਦਾਸ ਨੇ ਉਸ ਨੂੰ ਇਹ ਗੱਲ ਪੁੱਛੀ ਤਾਂ ਉਸ giani ਨੇ ਇਹ ਜਵਾਬ ਦਿੱਤਾ ਕਿ ਰੱਬ ਇਸ ਤਰ੍ਹਾਂ ਇਸ ਲਈ ਕਰਦਾ ਹੈ ਕਿਉਂਕਿ ਰੱਬ ਵਖਰੇਵਾਂ ਭਾਲਦਾ ਹੈ। ਇਸ ਕਰਕੇ ਰੱਬ ਕਿਸੇ ਨੂੰ ਅਮੀਰ ਬਣਾ ਦਿੰਦਾ ਹੈ, ਕਿਸੇ ਨੂੰ ਗਰੀਬ ਬਣਾ ਦਿੰਦਾ ਹੈ, ਕਿਸੇ ਨੂੰ ਬਹੁਤ ਵਧੀਆ ਤਕੜਾ ਸਰੀਰ ਦੇ ਦਿੰਦਾ ਹੈ, ਕਿਸੇ ਨੂੰ ਲੂਲਾ ਲੰਗੜਾ ਤੇ ਅਪਾਹਿਜ ਬਣਾ ਦਿੰਦਾ ਹੈ, ਕਿਸੇ ਨੂੰ ਅੰਨ੍ਹਾ, ਕਾਣਾ, ਬਹਿਰਾ ਬਣਾ ਦਿੰਦਾ ਹੈ।
ਦਾਸ ਨੇ ਇਹ ਗੱਲ ਸੁਣ ਕੇ ਉਸ ਨੂੰ ਕਿਹਾ ਕਿ ਫੇਰ ਤਾਂ ਰੱਬ ਰੱਬ ਨਹੀਂ ਹੈ, ਇਹ ਤਾਂ ਇੱਕ ਜ਼ਾਲਮ ਹੈ, ਜਿਹੜਾ ਵਖਰੇਵਾਂ ਪੈਦਾ ਕਰਨ ਲਈ ਬੇਕਸੂਰ ਬੰਦਿਆਂ ਦੀ ਇੰਨੀ ਬੁਰੀ ਹਾਲਤ ਕਰ ਰਿਹਾ ਹੈ। ਇਹ ਤਾਂ ਰੱਬ ਹੋ ਹੀ ਨਹੀਂ ਸਕਦਾ। ਇਹ ਕਾਹਦਾ ਰੱਬ ਹੈ? ਇਹ ਤਾਂ ਇੱਕ ਜ਼ਾਲਮ ਹੈ। ਇਹ ਸੁਣ ਕੇ ਉਸ giani ਨੂੰ ਕੋਈ ਜਵਾਬ ਨਹੀਂ ਆਇਆ। ਬਹੁਤ ਲੋਕ ਵੀ ਇਸੇ ਤਰ੍ਹਾਂ ਹੀ ਸੋਚਦੇ ਹਨ ਕਿ ਇਹ ਸਾਰਾ ਕੁਝ ਰੱਬ ਹੀ ਕਰਦਾ ਹੈ। ਵੈਸੇ ਇਹ ਗੱਲ ਸਹੀ ਹੈ ਕਿ ਇਹ ਸਾਰਾ ਕੁਝ ਰੱਬ ਹੀ ਕਰਦਾ ਹੈ, ਪਰ ਇਸ ਤਰ੍ਹਾਂ ਰੱਬ ਬੰਦੇ ਦੇ ਚੰਗੇ ਮਾੜੇ ਕਰਮਾਂ ਕਰਕੇ ਕਰਦਾ ਹੈ, ਨਾ ਕਿ ਵਖਰੇਵਾਂ ਪੈਦਾ ਕਰਨ ਲਈ ਕਰਦਾ ਹੈ। ਜਿਸ ਬੰਦੇ ਨੇ ਪਿਛਲੇ ਜਨਮ ਵਿੱਚ ਜੋ ਕੀਤਾ ਹੁੰਦਾ ਹੈ, ਉਸਦੇ ਕਰਮਾਂ ਅਨੁਸਾਰ ਰੱਬ ਉਸ ਨੂੰ ਅਮੀਰ ਗਰੀਬ ਬਣਾਉਂਦਾ ਹੈ। ਇਹ ਗੱਲ ਗੁਰਬਾਣੀ ਦੇ ਵਿੱਚ ਬਹੁਤ ਜਗ੍ਹਾ ਲਿਖੀ ਹੋਈ ਹੈ। ਜੇਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ। ਜੈਸਾ ਕਰੇ ਸੋ ਤੈਸਾ ਪਾਵੇ, ਆਪ ਬੀਜ ਆਪੇ ਹੀ ਖਾਵੇ। ਇਸ ਤਰ੍ਹਾਂ ਦੀਆਂ ਅਨੇਕਾਂ ਹੀ ਪੰਕਤੀਆਂ ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਉਚਾਰੀਆਂ ਹਨ, ਪਰ ਇਹਨਾਂ ਪੰਕਤੀਆਂ ਦਾ ਅਰਥ ਕਰਨ ਵਾਲੇ ਆਪਣੇ ਮਨ ਭਾਉਂਦੇ ਅਰਥ ਕਰਕੇ ਲੋਕਾਂ ਨੂੰ ਪੁੱਠੇ ਰਸਤੇ ਤੇ ਤੋਰ ਦਿੰਦੇ ਹਨ। ਅੱਜ ਦੇ ਸਮੇਂ ਵਿੱਚ ਹਰੇਕ ਬੰਦੇ ਨੂੰ ਇਸ ਗੱਲ ਦੀ ਚਿੰਤਾ ਲੱਗੀ ਹੋਈ ਹੈ ਕਿ ਮੈਂ ਅਮੀਰ ਕਿਵੇਂ ਹੋਵਾਂ। ਜਿਹੜੇ ਅਮੀਰ ਹਨ, ਉਹਨਾਂ ਨੂੰ ਵੀ ਚਿੰਤਾ ਲੱਗੀ ਹੋਈ ਹੈ ਕਿ ਕਿਤੇ ਅਸੀਂ ਗਰੀਬ ਨਾ ਹੋ ਜਾਈਏ। ਹੁਣ ਆਪਾਂ ਇਸ ਗੱਲ ਨੂੰ ਜੇ ਧਿਆਨ ਨਾਲ ਗੁਰਬਾਣੀ ਦੇ ਅਨੁਸਾਰ ਸਮਝੀਏ ਕਿ ਇਹ ਅਮੀਰ ਗਰੀਬ ਹੋਣ ਦਾ ਕੀ ਕਾਰਨ ਹੈ, ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜਾ ਬੰਦਾ ਪਿਛਲੇ ਜਨਮ ਵਿੱਚ ਜਿੰਨਾ ਦਾਨ ਪੁੰਨ ਕਰਦਾ ਹੈ, ਉਸ ਦਾ ਉਹ ਦਾਨ ਪੁੰਨ ਕੀਤਾ ਹੋਇਆ ਅਗਲੇ ਜਨਮ ਵਿੱਚ 70 ਗੁਣਾ ਵੱਧ ਕੇ ਮਿਲਦਾ ਹੈ। ਇਹ ਦਾਸ ਕੋਈ ਆਪਣੀ ਮਨ ਘੜਤ ਗੱਲ ਬਣਾ ਕੇ ਨਹੀਂ ਦੱਸ ਰਿਹਾ। ਇਹ ਪੂਰੇ ਮਹਾਂਪੁਰਖਾਂ ਨੇ ਸੁਮੱਤ ਬਖਸ਼ੀ ਹੈ ਕਿ ਜੋ ਆਪਾਂ ਇਸ ਜਨਮ ਵਿੱਚ ਦਾਨ ਪੁੰਨ ਕਰ ਰਹੇ ਹਾਂ, ਉਹ ਦਾਨ ਪੁੰਨ ਦਾ 10 ਗੁਣਾ ਵਧਾ ਕੇ ਇਸੇ ਜਨਮ ਵਿੱਚ ਨਿਰੰਕਾਰ ਦੇ ਦਿੰਦਾ ਹੈ ਤੇ ਅਗਲੇ ਜਨਮ ਵਿੱਚ ਇਸ ਦਾਨ ਪੁੰਨ ਦਾ 70 ਗੁਣਾ ਵਧਾ ਕੇ ਨਿਰੰਕਾਰ ਬੰਦੇ ਨੂੰ ਦਿੰਦਾ ਹੈ।
ਦਾਸ ਕਈ ਬੰਦਿਆਂ ਨੂੰ ਜਾਣਦਾ ਹੈ ਜਿਹੜੇ ਕਿ ਬਹੁਤ ਨੱਠ ਭੱਜ ਕਰਦੇ ਹਨ, ਬੜਾ ਦਿਮਾਗ ਲੜਾਉਂਦੇ ਹਨ ਕਿ ਅਸੀਂ ਉਧਰੋਂ ਵੀ ਮਾਇਆ ਬਣਾ ਲਈਏ, ਇੱਧਰੋਂ ਵੀ ਮਾਇਆ ਬਣਾ ਲਈਏ, ਪਰ ਉਹਨਾਂ ਦੇ ਹੱਥ ਬਹੁਤ ਥੋੜ੍ਹੀ ਮਾਇਆ ਹੀ ਆਉਂਦੀ ਹੈ। ਕਈ ਇਹੋ ਜਿਹੇ ਬੰਦਿਆਂ ਨੂੰ ਵੀ ਦਾਸ ਜਾਣਦਾ ਹੈ ਜਿਹੜੇ ਬਹੁਤ ਥੋੜ੍ਹੀ ਮਿਹਨਤ ਕਰਦੇ ਹਨ, ਪਰ ਉਹਨਾਂ ਦੇ ਕੋਲ ਬਹੁਤ ਮਾਇਆ ਆ ਰਹੀ ਹੈ। ਕਈ ਲੋਕ ਇਸ ਗੱਲ ਉੱਪਰ ਬੜੀ ਚਰਚਾ ਤੇ ਬਹਿਸ ਕਰਦੇ ਹਨ ਕਿ ਫਲਾਣੇ ਦੀ ਸੋਚ, ਦਿਮਾਗ ਬਹੁਤ ਵੱਡਾ ਸੀ, ਫਲਾਣੇ ਨੂੰ ਬਹੁਤ ਗਿਆਨ ਸੀ, ਫਲਾਣਾ ਬਹੁਤ ਮਿਹਨਤੀ ਸੀ, ਜਿਸ ਕਰਕੇ ਉਹ ਤਰੱਕੀ ਕਰ ਗਿਆ, ਬਹੁਤ ਅਮੀਰ ਹੋ ਗਿਆ। ਹੁਣ ਇਸ ਗੱਲ ਨੂੰ ਜੇ ਬਰੀਕੀ ਨਾਲ ਦੇਖੀਏ ਜਾਂ ਸਮਝੀਏ ਤਾਂ ਦਾਸ ਇਸ ਤਰ੍ਹਾਂ ਦੇ ਬਹੁਤ ਬੰਦਿਆਂ ਨੂੰ ਜਾਣਦਾ ਹੈ ਜਿਹੜੇ ਪਹਿਲਾਂ ਬਹੁਤ ਅਮੀਰ ਸਨ, ਪਰ ਕੁਝ ਸਾਲ ਬਾਅਦ ਉਹੀ ਲੋਕ ਬਹੁਤ ਗਰੀਬ ਹੋ ਗਏ। ਹੁਣ ਉਹਨਾਂ ਦੀ ਨੌਲੇਜ, ਮਿਹਨਤ, ਸੋਚ ਕਿੱਥੇ ਚਲੀ ਗਈ? ਮੰਡੀ ਗੋਬਿੰਦਗੜ੍ਹ ਦਾਸ ਦੇ ਰਿਸ਼ਤੇਦਾਰਾਂ ਦੇ ਅੱਗੇ ਰਿਸ਼ਤੇਦਾਰ ਸਨ। ਉਹ ਕਈ ਭਰਾ ਸਨ, ਉਹਨਾਂ ਦੀਆਂ ਮਿੱਲਾਂ ਚੱਲਦੀਆਂ ਸਨ, ਪਰ ਹੌਲੀ-ਹੌਲੀ ਉਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ। ਹੁਣ ਅੱਜ ਉਹ ਸਾਰੇ ਭਰਾ ਨੌਕਰੀ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਹਨ। ਇੱਕ ਹੋਰ ਸਾਡੇ ਨੇੜੇ ਦੇ ਰਿਸ਼ਤੇਦਾਰ ਸਨ। ਉਹਨਾਂ ਦੀਆਂ ਪਹਿਲਾਂ 3 ਫੈਕਟਰੀਆਂ ਚੱਲ ਰਹੀਆਂ ਸਨ। ਉਹਨਾਂ ਕੋਲ ਬੇਹਿਸਾਬਾ ਪੈਸਾ ਸੀ, ਬਹੁਤ ਪ੍ਰਾਪਰਟੀ ਸੀ, ਪਰ ਹੌਲੀ-ਹੌਲੀ ਉਹਨਾਂ ਦਾ ਵੀ ਕੰਮਕਾਰ ਖਤਮ ਹੋ ਗਿਆ। ਅੱਜ ਉਹਨਾਂ ਦੇ ਮੁੰਡੇ ਕਿਸੇ ਦੇ ਕੋਲ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਨ। ਇਹ ਬੰਦੇ ਦਾ ਬਹੁਤ ਵੱਡਾ ਭੁਲੇਖਾ ਹੈ ਕਿ ਮੈਂ ਮਿਹਨਤ, ਦਿਮਾਗ, ਨੌਲੇਜ ਨਾਲ ਕੰਮ ਚਲਾ ਰਿਹਾ ਹਾਂ। ਦਾਸ ਦੇ ਨਾਲ ਦੋ ਮੁੰਡੇ ਪੜ੍ਹਦੇ ਸਨ। ਉਹਨਾਂ ਦਾ ਬਹੁਤ ਤਕੜਾ ਕਾਰੋਬਾਰ ਸੀ। ਪੋਲਿਟਿਕਸ ਦੇ ਵਿੱਚ ਵੀ ਉਹਨਾਂ ਦੇ ਪਿਤਾ ਦੇ ਬਹੁਤ ਚੰਗੇ ਸੰਬੰਧ ਸਨ। ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਬਹੁਤ ਉਹ ਨੇੜੇ ਸਨ। ਉਹਨਾਂ ਮੁੰਡਿਆਂ ਨੂੰ ਕਾਰ ਵਿੱਚ ਡਰਾਈਵਰ ਤੇ ਗਨਮੈਨ ਛੱਡਣ ਆਉਂਦਾ ਸੀ। ਕੁਦਰਤੀ ਦਾਸ ਦੇ ਉਹ ਬੈਸਟ ਫਰੈਂਡ ਬਣ ਗਏ, ਪਰ ਹੌਲੀ-ਹੌਲੀ ਉਹਨਾਂ ਦਾ ਕਾਰੋਬਾਰ ਘਟਦਾ ਘਟਦਾ ਬਿਲਕੁਲ ਖਤਮ ਹੀ ਹੋ ਗਿਆ। ਫਿਰ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਅੱਜ ਉਹ ਮੁੰਡੇ ਬਹੁਤ ਮੁਸ਼ਕਲ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਹਨ। ਇਹ ਤਾਂ ਦਾਸ ਸ਼ਾਰਟ ਵਿੱਚ ਹੀ ਦੱਸ ਰਿਹਾ ਹੈ। ਜੇ ਮੈਂ ਇਹਨਾਂ ਸਭ ਦੀ ਸਟੋਰੀ ਡਿਟੇਲ ਵਿੱਚ ਸੁਣਾਵਾਂ ਤਾਂ ਬਹੁਤ ਸਮਾਂ ਲੱਗ ਜਾਵੇਗਾ। ਪਰ ਜੋ ਮੇਨ ਗੱਲ ਹੈ ਕਿ ਇਹ ਨੌਲੇਜ, ਦਿਮਾਗ, ਮਿਹਨਤ, ਸੋਚ ਕੇਵਲ ਉਦੋਂ ਕੰਮ ਕਰਦੀ ਹੈ ਜਿੰਨੀ ਦੇਰ ਤੱਕ ਬੰਦੇ ਦੇ ਪੁੰਨ ਹੁੰਦੇ ਹਨ। ਜਦੋਂ ਪੁੰਨ ਖਤਮ ਹੋ ਜਾਂਦੇ ਹਨ, ਫਿਰ ਬੰਦਾ ਸੋਨੇ ਨੂੰ ਹੱਥ ਪਾਉਂਦਾ ਹੈ ਤਾਂ ਉਹ ਮਿੱਟੀ ਹੋ ਜਾਂਦਾ ਹੈ। ਕਈ ਲੋਕ ਇਹ ਵੀ ਕਹਿਣ ਲੱਗ ਜਾਂਦੇ ਹਨ ਕਿ ਸਮੇਂ-ਸਮੇਂ ਦੀ ਗੱਲ ਹੁੰਦੀ ਹੈ, ਕਦੇ ਬੰਦੇ ਤੇ ਚੰਗਾ ਸਮਾਂ ਆ ਜਾਂਦਾ ਹੈ, ਕਦੇ ਬੰਦੇ ਤੇ ਮਾੜਾ ਸਮਾਂ ਆ ਜਾਂਦਾ ਹੈ। ਪਰ ਇਹ ਗੱਲ ਮਨ ਨੂੰ ਝੂਠੀ ਤਸੱਲੀ ਦੇਣ ਵਾਸਤੇ ਹੈ। ਸਮੇਂ ਦੀ ਕੋਈ ਗੱਲ ਨਹੀਂ ਹੁੰਦੀ। ਇਸ ਗੱਲ ਵਿੱਚ ਕੋਈ ਸੱਚਾਈ ਨਹੀਂ ਹੈ। ਅਸਲ ਵਿੱਚ ਗੱਲ ਪੁੰਨਾਂ ਦੀ ਹੁੰਦੀ ਹੈ। ਜਿਵੇਂ ਜਿਵੇਂ ਬੰਦੇ ਦੇ ਪੁੰਨ ਕੀਤੇ ਹੁੰਦੇ ਹਨ, ਉਵੇਂ ਉਵੇਂ ਉਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ। ਜਦੋਂ ਪੁੰਨ ਮੁੱਕ ਜਾਂਦੇ ਹਨ ਤਾਂ ਸਮਾਂ ਮਾੜਾ ਆ ਜਾਂਦਾ ਹੈ। ਜਿੰਨੀ ਦੇਰ ਤੱਕ ਪੁੰਨ ਹੁੰਦੇ ਹਨ, ਓਨੀ ਦੇਰ ਤੱਕ ਸਮਾਂ ਬਹੁਤ ਚੰਗਾ ਰਹਿੰਦਾ ਹੈ। ਬਹੁਤ ਲੋਕ ਇਸ ਗੱਲ ਦੇ ਉੱਪਰ ਵੀ ਬਹਿਸ ਕਰਦੇ ਹਨ ਕਿ ਫਲਾਣਾ ਤਾਂ ਸਾਰਾ ਕੁਝ ਖਾਂਦਾ ਪੀਂਦਾ ਹੈ, ਉਹ ਸ਼ਰਾਬ ਵੀ ਪੀਂਦਾ ਹੈ, ਮਾਸ ਆਂਡੇ ਵੀ ਖਾਂਦਾ ਹੈ ਤੇ ਉਹ ਪਾਠ ਪੂਜਾ ਵੀ ਨਹੀਂ ਕਰਦਾ, ਫੇਰ ਵੀ ਉਸਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਤਾਂ ਐਵੇਂ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਹਾਂ। ਅਸੀਂ ਕੁਝ ਖਾਂਦੇ ਪੀਂਦੇ ਵੀ ਨਹੀਂ, ਨਾਲੇ ਅਸੀਂ ਪਾਠ ਪੂਜਾ ਵੀ ਕਰਦੇ ਹਾਂ, ਰੋਜ਼ ਗੁਰਦੁਆਰੇ ਵੀ ਜਾਂਦੇ ਹਾਂ, ਪਰ ਸਾਡਾ ਕੰਮ ਰੁਕ ਰੁਕ ਕੇ ਥੋੜ੍ਹਾ ਥੋੜ੍ਹਾ ਚੱਲ ਰਿਹਾ ਹੈ। ਇਸ ਦਾ ਅਸਲ ਕਾਰਨ ਇਹ ਹੈ ਕਿ ਜਿਹੜਾ ਕੰਮ ਤੁਸੀਂ ਹੁਣ ਇਸ ਜਨਮ ਵਿੱਚ ਕਰਨ ਲੱਗੇ ਹੋ, ਉਹ ਕੰਮ ਉਸ ਫਲਾਣੇ ਬੰਦੇ ਨੇ ਪਹਿਲੇ ਜਨਮ ਵਿੱਚ ਕੀਤਾ ਹੋਇਆ ਹੈ, ਜਿਸ ਕਰਕੇ ਉਸਦਾ ਇਸ ਜਨਮ ਵਿੱਚ ਕੰਮ ਵਧੀਆ ਚੱਲ ਰਿਹਾ ਹੈ, ਉਸ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹਨ। ਜਿਸ ਬੰਦੇ ਨੂੰ ਇਸ ਜਨਮ ਵਿੱਚ ਜੋ ਵੀ ਮਿਲਿਆ ਹੁੰਦਾ ਹੈ, ਉਹ ਉਸਦੇ ਪਿਛਲੇ ਜਨਮ ਦੀ ਕਮਾਈ ਦੇ ਕਾਰਨ ਮਿਲਦਾ ਹੈ, ਭਾਵੇਂ ਉਹ ਸੁੱਖ ਹੋਵੇ, ਭਾਵੇਂ ਉਹ ਦੁੱਖ ਹੋਵੇ। ਅੱਗੇ ਤੋਂ ਜਦੋਂ ਵੀ ਕਿਸੇ ਸੁਖੀ ਬੰਦੇ ਨੂੰ ਦੇਖੋ ਤਾਂ ਉਸ ਨੂੰ ਦੇਖ ਕੇ ਸਮਝ ਜਾਇਓ ਕਿ ਇਸਨੇ ਪਿਛਲੇ ਜਨਮ ਦੇ ਵਿੱਚ ਬਹੁਤ ਨਾਮ ਜਪਿਆ ਹੋਇਆ ਹੈ, ਦਾਨ ਪੁੰਨ ਕੀਤਾ ਹੋਇਆ ਹੈ। ਇਸੇ ਕਰਕੇ ਪੂਰੇ ਮਹਾਂਪੁਰਖ ਸੁਮੱਤ ਬਖਸ਼ਦੇ ਹਨ ਕਿ ਭਾਈ ਨਾਮ ਜਪੋ, ਸੇਵਾ ਸਿਮਰਨ ਕਰੋ, ਸੰਗਤ ਕਰੋ, ਅੰਮ੍ਰਿਤ ਛਕੋ, ਦਸਵੰਧ ਕੱਢੋ, ਇਸ ਨਾਲ ਅੱਗੇ ਜਾ ਕੇ ਸੁੱਖ ਪਾਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।